ਬੀਜੇਪੀ ਦੇ IT cell ਦੇ ਜਿਹੜੇ ਪ੍ਰਮੁੱਖ ਬੰਦੇ ਨੇ, ਉਹਨਾਂ ਦੇ ਨਾਂ ਆਏ ਨੇ। ਜਿਹੜੀ BHU ਦੇ banaras hindu University ਦੀ ਜਿਹੜੀ IIT ਦੀ ਸਟੂਡੈਂਟ ਦੇ ਨਾਲ ਜਿਹੜਾ ਸਮੂਹਕ ਬਲਾਤਕਾਰ ਕੀਤਾ ਗਿਆ, ਉਹਦੇ ਵਿੱਚ ਨਾਂ ਜਿਹੜੇ ਬੰਦਿਆਂ ਦੇ ਆਏ ਨੇ, ਉਹ ਬੀਜੇਪੀ IT cell ਦੇ ਪ੍ਰਮੁੱਖ ਨੇ ਤਿੰਨੇ ਬੰਦੇ, ਤੇ ਉਹਨਾਂ ਦੀਆਂ ਫੋਟੋਆਂ ਬੀਜੇਪੀ ਦੇ ਧੜੱਲੇਦਾਰ ਲੀਡਰਾਂ ਦੇ ਨਾਲ ਨੇ, ਧੜੱਲੇਦਾਰ ਜਿਹੜੇ ਬੀਜੇਪੀ ਦੇ ਲੀਡਰ ਨੇ, ਜਿਹਦੇ ਵਿੱਚ ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਵੀ ਆਉਂਦੇ ਨੇ, ਉਹਨਾਂ ਦੇ ਨਾਲ ਉਹਨਾਂ ਦੀਆਂ ਤਸਵੀਰਾਂ ਨੇ। ਕਿਸ ਤਰੀਕੇ ਨਾਲ ਇਹ ਬੰਦਿਆਂ ਨੇ ਬੰਦੂਕ ਦੀ ਨੋਕ ਤੇ ਉਹ IIT ਦੀ ਜਿਹੜੀ ਵਿਦਿਆਰਥਣ ਸੀ banaras hindu University ਦੀ, ਉਹਦੇ ਨਾਲ ਬੰਦੂਕ ਦੀ ਨੋਕ ਤੇ ਸਮੂਹਕ ਬਲਾਤਕਾਰ ਕੀਤਾ ਤਿੰਨੇ ਜਾਣਿਆਂ ਨੇ। ਇੱਕ ਉੱਥੇ ਮੰਦਿਰ ਹੈ ਜਿਹੜਾ ਅੰਦਰ ਹੀ ਕਰਮਵੀਰ ਬਾਬਾ ਮੰਦਿਰ, ਕਰਮਵੀਰ ਬਾਬਾ ਮੰਦਿਰ ਦੇ ਨਾਲ ਦੇ ਕਮਰੇ ਦੇ ਵਿੱਚ ਲਿਜਾ ਕੇ ਇਹ ਉਹਦੇ ਨਾਲ ਬਲਾਤਕਾਰ ਕਰਦੇ ਰਹੇ ਰਾਤ ਨੂੰ। ਤੇ ਉਸ ਤੋਂ ਬਾਅਦ ਕਿਵੇਂ ਪਰਚਾ ਦਰਜ ਹੋਇਆ, ਕਿਵੇਂ ਬੰਦਿਆਂ ਨੂੰ ਬਚਾਇਆ ਗਿਆ, ਆਪਾਂ ਇਹ ਡਿਸਕਸ ਕਰਦੇ ਹਾਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਿਤ ਸ਼ਾਹ ਜੀ, ਤੁਸੀਂ ਤਾਂ ਇਹ ਕਹਿੰਦੇ ਸੀ ਸੰਸਦ ਦੇ ਵਿੱਚ ਖੜੇ ਹੋ ਕੇ ਵੀ ਜਿਹੜਾ ਬੰਦਾ ਸੰਵਿਧਾਨ ਨੂੰ ਨਹੀਂ ਮੰਨਦਾ, ਜਿਹੜਾ ਬੰਦੇ ਨੇ ਮਾਫੀ ਨਹੀਂ ਮੰਗੀ, ਉਹਨਾਂ ਨੂੰ ਮਾਫੀ ਨਹੀਂ ਦਿੱਤੀ ਜਾ ਸਕਦੀ। ਹੁਣ ਤੁਸੀਂ ਦੱਸੋ, ਜਿਹੜੇ ਆਹ ਬੰਦੇ ਤੁਹਾਡੇ ਭਾਰਤੀ ਜਨਤਾ ਪਾਰਟੀ ਦੇ IT cell ਦੇ ਪ੍ਰਮੁੱਖ ਬੰਦੇ ਫੜੇ ਨੇ, ਕੀ ਇਹ ਬੰਦੇ ਸੰਵਿਧਾਨ ਨੂੰ ਮੰਨਣ ਵਾਲੇ ਨੇ? ਅਸਲ ਦੇ ਵਿੱਚ ਹੋਇਆ ਕੀ, ਉੱਥੇ ਜਿਹੜੀ banaras hindu University ਆ, ਬਹੁਤ ਵੱਡੀ ਯੂਨੀਵਰਸਿਟੀ ਹੈ, ਤੇ ਉਹਦੇ ਵਿੱਚ IIT ਦੀ ਵਿਦਿਆਰਥਣ ਸੀਗੀ ਇੱਕ, ਨਾਂ ਨਹੀਂ ਆਪਾਂ ਉਹਦਾ ਲੈ ਸਕਦੇ, ਤੇ ਉਹ ਵਿਦਿਆਰਥਣ ਦੇ ਨਾਲ ਇਹ ਤਿੰਨੇ ਬੰਦੇ ਕੁਨਾਲ ਪਾਂਡੇ, ਸਕਸ਼ਮ ਪਟੇਲ ਤੇ ਨਾਲ ਹੈਗਾ ਆਨੰਦ ਚੌਹਾਨ, ਤਿੰਨੇ ਬੰਦੇ ਨੇ। ਜਿਹੜਾ ਸਕਸ਼ਮ ਪਟੇਲ, ਜਿਹੜਾ ਕੁਨਾਲ ਪਾਂਡੇ ਆ, ਇਹ ਬੀਜੇਪੀ IT cell ਦਾ ਪ੍ਰਧਾਨ ਹੈ ਬਨਾਰਸ ਦਾ, ਤੇ ਮੋਦੀ ਸਾਹਿਬ ਬਨਾਰਸ ਤੋਂ ਜਿੱਤ ਕੇ ਪ੍ਰਧਾਨ ਮੰਤਰੀ ਬਣੇ ਹੋਏ ਨੇ ਮੋਦੀ ਸਾਹਿਬ। ਜਿਹੜਾ ਕੁਨਾਲ ਪਾਂਡਿਆ IT cell ਦਾ ਪ੍ਰਮੁੱਖ ਹੈ, ਪ੍ਰਮੁੱਖ ਆ, ਪ੍ਰੈਜ਼ੀਡੈਂਟ ਹੈ ਉੱਥੇ ਦਾ। ਜਿਹੜਾ ਦੂਜਾ ਹੈਗਾ ਸਕਸ਼ਮ ਪਟੇਲ, ਇਹ ਅਸਿਸਟੈਂਟ ਪ੍ਰੈਜ਼ੀਡੈਂਟ ਹੈ, ਵਾਈਸ ਪ੍ਰੈਜ਼ੀਡੈਂਟ ਸਮਝ ਲਓ, ਮਤਲਬ ਵੀ ਸਹਿ ਸੰਜੋਗ, ਸਹਿ ਪ੍ਰਮੁੱਖ ਹੈਗਾ ਬੰਦਾ ਇਹ। ਜਿਹੜਾ ਤੀਜਾ ਬੰਦਾ ਹੈਗਾ ਆਨੰਦ ਚੌਹਾਨ, ਉਹ IT cell the executive the member ਹੈ। IT cell ਦੀ ਜਿਹੜੀ ਐਗਜ਼ੈਕਟਿਵ 5 ਮੈਂਬਰੀ, 7 ਮੈਂਬਰੀ, 10 ਮੈਂਬਰੀ ਜਿਹੜੀ ਐਗਜ਼ੈਕਟਿਵ ਹੁੰਦੀ ਆ, ਐਗਜ਼ੈਕਟਿਵ ਦਾ ਮੈਂਬਰ ਆ ਉਹ। ਮਤਲਬ ਵੀ ਤਿੰਨੇ ਵੱਡੇ ਪੱਧਰ ਤੇ ਭਾਜਪਾ ਦੇ ਨਾਲ ਜੁੜੇ ਹੋਏ ਨੇ। ਇਸੇ ਕਰਕੇ ਗੋਦੀ ਮੀਡੀਆ ਜਮਾਂ ਹੀ ਚੁੱਪ ਹੈ, ਬੋਲ ਨਹੀਂ ਰਿਹਾ ਪੂਰਾ ਵੀ, ਕੋਈ ਇਹੋ ਜਿਹੀ ਨਿਊਜ਼ ਨਹੀਂ ਚਲਾਈ ਉਹਨਾਂ ਨੇ ਆਪਦੇ ਇਹਦੇ ਤੇ, ਆਪਦੇ ਇੰਨੇ ਚੈਨਲ ਜਿਹੜੇ ਨੋਇਡਾ ਤੋਂ ਚੈਨਲ ਚੱਲਦੇ ਨੇ, ਕਿਸੇ ਤੇ ਨਹੀਂ ਚਲਾਈ। ਉਸ ਤੋਂ ਬਾਅਦ ਇਹ ਬੰਦਿਆਂ ਨੇ ਬਲਾਤਕਾਰ ਕੀਤਾ 1 ਤਰੀਕ ਨੂੰ, 1 ਤਰੀਕ ਨੂੰ ਇਹਨਾਂ ਨੇ ਬਲਾਤਕਾਰ ਕੀਤਾ, 1 ਦਸੰਬਰ ਨੂੰ। 1 ਦਸੰਬਰ ਨੂੰ ਬਲਾਤਕਾਰ ਕਰਨ ਤੋਂ ਬਾਅਦ ਇਹ ਬੰਦੇ ਸੌਰੀ, 1 ਨਵੰਬਰ ਨੂੰ ਬਲਾਤਕਾਰ ਕੀਤਾ, 1 ਦਸੰਬਰ ਨਹੀਂ, 1 ਨਵੰਬਰ ਨੂੰ, 1 ਨਵੰਬਰ ਨੂੰ ਬਲਾਤਕਾਰ ਕੀਤਾ। 1 ਨਵੰਬਰ ਨੂੰ ਬਲਾਤਕਾਰ ਕਰਨ ਤੋਂ ਬਾਅਦ ਇਹ ਉੱਥੇ ਜਦੋਂ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਉੱਥੇ ਬੱਚੇ ਸੀਗੇ ਜਿਹੜੇ, ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਆਪਦਾ ਇੱਕ ਧਰਨਾ ਲਾਤਾ ਤੇ ਧਰਨਾ ਲਾ ਕੇ ਉਹਨਾਂ ਨੇ ਉੱਥੇ ਪ੍ਰਦਰਸ਼ਨ ਕਰਨਾ ਸ਼ੁਰੂ ਕਰਤਾ। ਜਦੋਂ ਪ੍ਰਦਰਸ਼ਨ ਕਰਨਾ ਸ਼ੁਰੂ ਕਰਤਾ, 6 ਦਿਨਾਂ ਦੇ ਵਿੱਚ ਵਿੱਚ CCTV ਦੇ ਵਿੱਚ ਫੋਟੋਆਂ ਆ ਗਈਆਂ ਤੇ ਪਤਾ ਲੱਗ ਗਿਆ ਵੀ ਇਹ ਨੇਗੇ ਜਿਹੜੇ ਤਿੰਨ ਜਾਣੇ ਜਿਹੜੇ ਇਹ ਸੰਵਿਧਾਨ ਨੂੰ ਮੰਨਣ ਵਾਲੇ ਨੇ, ਭਾਜਪਾ ਦੇ ਜਿਹੜੇ IT cell ਦੇ ਮੈਂਬਰ ਨੇ, ਇਹਨਾਂ ਨੇ ਬਲਾਤਕਾਰ ਕੀਤਾਗਾ। 6 ਤਰੀਕ ਨੂੰ ਪਤਾ ਲੱਗ ਗਿਆ। 6 ਤਰੀਕ ਤੋਂ ਬਾਅਦ ਵੀ 60 ਦਿਨ ਇਹ ਬੰਦੇ ਫੜੇ ਨਹੀਂ ਗਏ। 1 ਤਰੀਕ ਤੋਂ ਲੈ ਕੇ 1 ਜਨਵਰੀ ਨੂੰ ਬੰਦੇ ਫੜੇ ਗਏ ਨੇਗੇ ਇਹ। 1 ਤਰੀਕ ਤੋਂ ਲੈ ਕੇ 1 ਜਨਵਰੀ ਤੱਕ 60 ਦਿਨ ਨਹੀਂ ਬੰਦੇ ਫੜੇ ਗਏ ਇਹ, ਜਦ ਕਿ 7 6 ਦਿਨਾਂ ਬਾਅਦ ਪੁਲਿਸ ਨੂੰ ਪਤਾ ਲੱਗ ਗਿਆ ਸੀ ਵੀ ਕੌਣ ਨੇ। ਨਹੀਂ ਫੜੇ, ਉਹਦਾ ਕਾਰਨ ਕੀ ਹੈ? ਇਹ ਬੰਦਿਆਂ ਦੀਆਂ ਤੁਸੀਂ ਆਹ ਫੋਟੋ ਦੇਖੋ, ਕੁਨਾਲ ਪਾਂਡੇ ਕਿਸ ਤਰੀਕੇ ਨਾਲ ਖੜਾ, ਇਹ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਕਰ ਰਿਹਾ। ਪ੍ਰਧਾਨ ਮੰਤਰੀ ਦੇ ਕੋਲੇ ਫੋਟੋ ਜਿਹੜਾ ਬੰਦਾ ਖਿਚਾਉਂਦਾਗਾ, ਉਹਦਾ ਵੀ ਇੱਕ ਕ੍ਰਾਈਟੇਰੀਆ ਹੁੰਦਾ, ਹਰੇਕ ਬੰਦਾ ਨਹੀਂ ਅੰਦਰ ਵੜ ਸਕਦਾ। ਇਕੱਠ ਦੇ ਵਿੱਚ 20-50 ਬੰਦੇ ਖੜੇ ਹੋਣ, ਉੱਥੇ ਤੁਸੀਂ ਕੋਲੇ ਖੜ ਕੇ ਇੱਕ ਵੱਖਰੀ ਗੱਲ ਆ, ਪਰ ਜਿਸ ਤਰੀਕੇ ਦੀ ਫੋਟੋ ਕੁਨਾਲ ਪਾਂਡੇ ਦੀ ਆ, ਇਸ ਤਰੀਕੇ ਦੀ ਫੋਟੋ ਨਹੀਂ ਕੋਈ ਬੰਦਾ ਖਿਚਾ ਸਕਦਾ। ਇਹਦੀਆਂ ਫੋਟੋਆਂ ਨੇਗੀਆਂ ਨਾਲ, ਇਹਦੀਆਂ ਫੋਟੋਆਂ ਤੁਸੀਂ ਇਹਦੇ ਨਾਲ ਦੇਖ ਲਓ, ਆਪਣਾ ਅਯੋਗੀ ਨਾਲ ਫੋਟੋ ਦੇਖ ਲਓ ਇਹਦੀ, ਜੋ ਇਹ ਬਿਲਕੁਲ ਨੇੜੇ ਦੇ ਨਜ਼ਦੀਕੀ ਬੰਦੇ ਸੀ। ਤੁਸੀਂ ਆ ਸਕਸ਼ਮ ਪਟੇਲ, ਜਿਹੜਾ ਸਕਸ਼ਮ ਪਟੇਲ ਹੈ, ਇਹ ਸਮ੍ਰਿਤੀ ਇਰਾਨੀ ਨੂੰ ਜ਼ਿਆਦਾ ਇਹ ਕਹਿੰਦਾ ਵੀ ਮੈਂ ਤਾਂ ਜੋ ਵੀ ਸਿੱਖਿਆ, ਮੈਂ ਤਾਂ ਸਮ੍ਰਿਤੀ ਇਰਾਨੀ ਤੋਂ ਸਿੱਖਿਆ। ਇਹਦੀ ਸਮ੍ਰਿਤੀ ਇਰਾਨੀ ਨਾਲ ਫੋਟੋ ਦੇਖ ਲਓ। ਤੇ ਉਸ ਤੋਂ ਬਾਅਦ ਇੱਕ ਹੋਰ ਬੰਦਾ ਨਵਾਂ ਹੀ ਪਿਕਚਰ ਦੇ ਵਿੱਚ ਆਇਆ। ਤੁਹਾਨੂੰ ਭਾਜਪਾ ਕਿਵੇਂ ਭਰੀ ਪਈ ਆ ਬਲਾਤਕਾਰੀਆਂ ਨਾਲ ਆ। ਉਸ ਤੋਂ ਬਾਅਦ ਨਵਾਂ ਬੰਦਾ ਗਾ, ਇਹ ਕਡੀਲਾ ਦਾ CMD ਹੈ, ਰਜੀਵ ਮੋਦੀ, ਕਡੀਲਾ ਦਾ CMD। ਇਹਦੇ ਤੇ ਦੋਸ਼ ਲੱਗਿਆ, ਇੱਕ ਬਲਗੇਰੀਅਨ ਲੜਕੀ ਨੇ ਦੋਸ਼ ਲਾਇਆ ਵੀ ਇਹਨੇ ਮੇਰਾ ਜਿਨਸੀ ਸ਼ੋਸ਼ਣ ਕੀਤਾਗਾ, ਮੇਰੇ ਨਾਲ ਬਲਾਤਕਾਰ ਕੀਤਾ। ਇਹਦੇ ਤੇ ਪੁਲਿਸ ਪਰਚਾ ਨਹੀਂ ਸੀ ਦਰਜ ਕਰ ਰਹੀ, ਗੁਜਰਾਤ ਦਾ ਰਹਿਣ ਵਾਲਾ ਗਾ ਇਹ, ਪੁਲਿਸ ਇਹ ਤੇ ਪਰਚਾ ਨਹੀਂ ਸੀ ਦਰਜ ਕਰ ਰਹੀ। ਇਹਦੇ ਪਿੱਛੇ ਹਾਈ ਕੋਰਟ ਨੇ ਇੰਟਰਫੀਅਰ ਕੀਤਾ। ਹਾਈ ਕੋਰਟ ਦੇ ਇੰਟਰਫੀਅਰ ਕਰਨ ਤੋਂ ਬਾਅਦ ਇਹ ਬੰਦੇ ਦੇ ਪਰਚਾ ਦਰਜ ਹੋਇਆ। ਦੇਖੋ ਇਹ ਕਿੱਥੇ ਮਿਲ ਰਿਹਾ ਪ੍ਰਧਾਨ ਮੰਤਰੀ ਜੀ ਨੂੰ? ਹਵਾਈ ਅੱਡੇ ਤੇ। ਹਵਾਈ ਅੱਡੇ ਤੇ ਐਂਟਰੀ ਕਰਨ ਤੋਂ ਪਹਿਲਾਂ ਪਤਾ ਹੁੰਦਾ, ਜਿਹੜਾ ਬੰਦਾ ਪ੍ਰਧਾਨ ਮੰਤਰੀ ਨੂੰ ਮਿਲਣ ਜਾਂਦਾ ਜਾਂ ਮੁੱਖ ਮੰਤਰੀ ਨੂੰ ਮਿਲਣ ਜਾਂਦਾ, ਉਹਦੀ ਪੂਰਾ ਕ੍ਰਾਈਟੇਰੀਆ ਪਤਾ ਹੁੰਦਾ A to Z, ਉਹਦੇ ਕੱਛੇ ਤੱਕ ਪਤਾ ਹੁੰਦਾ ਵੀ ਕੀ ਪਾਇਆ ਹੋਇਆ ਹੈਗਾ ਇਹਦੇ, ਉਹਦੀ ਸਾਰੀ ਜ਼ਿੰਦਗੀ ਪਤਾ ਹੁੰਦੀ ਆ ਵੀ ਬੰਦੇ ਨੇ ਕਿਵੇਂ ਜੀਈ ਆ, ਕਿਵੇਂ ਨਹੀਂ, ਜਿਹੜਾ ਬੰਦਾ ਪ੍ਰਧਾਨ ਮੰਤਰੀ ਨੂੰ ਮਿਲਣ ਜਾਂਦਾ। ਪਰ ਇਹ ਮਿਲ ਰਿਹਾ, ਹਾਈ ਕੋਰਟ ਦੇ ਦਖਲ ਤੋਂ ਬਾਅਦ ਇਹਦੇ ਤੇ ਪਰਚਾ ਹੋਇਆ। ਬੁਲਗੇਰੀਅਨ ਮੂਲ ਦੀ ਲੜਕੀ ਨਾਲ ਇਹਨੇ ਬਲਾਤਕਾਰ ਕੀਤਾ ਸੀ। ਇਹਦੇ ਉੱਥੇ ਕੈਡੀਲਾ ਦੇ ਵਿੱਚ ਹੀ, ਇਹਦੀ ਕੰਪਨੀ ਦੇ ਵਿੱਚ ਹੀ ਉਹ ਕੁੜੀ ਕੰਮ ਕਰਦੀ ਸੀ। ਉਸ ਤੋਂ ਬਾਅਦ ਤੁਸੀਂ ਹੋਰ ਦੇਖ ਲਓ, ਆ ਜਾਊਗਾ। ਹਾਂ, ਆਸਟ੍ਰੇਲੀਆ ਦੇ ਵਿੱਚ ਇੱਕ ਆਹ ਬੰਦਾ ਗਾ, ਇਹਦਾ ਨਾਮ ਹੈਗਾ ਬਲੇਸ਼ ਧੜਖੜ, ਬਲੇਸ਼ ਧਨਖੜ, ਬਲੇਸ਼ ਧਨਖੜ ਨਾਂ ਦਾ ਬੰਦਾ। ਇਹਨੇ ਕੋਰੀਆ ਮੂਲ ਦੀਆਂ 5 ਲੇਡੀਜ਼ ਦੇ ਨਾਲ ਜਿਨਸੀ ਸ਼ੋਸ਼ਣ ਕੀਤਾ, ਬਲਾਤਕਾਰ ਕੀਤਾ। ਇਹ ਆ ਮੋਦੀ ਜੀ ਨਾਲ ਇਹਦੀਆਂ ਫੋਟੋਆਂ ਨੇਗੀਆਂ ਤੇ ਇਹ ਬੰਦਾ ਓਵਰਸੀਜ਼ ਫਰੈਂਡ ਆਫ BJP the member ਹੈ ਆਸਟ੍ਰੇਲੀਆ ਦਾ।
ਤੇ ਮੈਂਬਰ ਨਹੀਂ, ਪ੍ਰੈਜ਼ੀਡੈਂਟ ਹੈ। ਤੇ ਇਹ ਬੰਦੇ ਨੇ 2014 ਵਿੱਚ ਜਦੋਂ ਪ੍ਰਧਾਨ ਮੰਤਰੀ ਜੀ ਆਸਟ੍ਰੇਲੀਆ ਗਏ ਨੇ, ਜਿਹੜਾ ਪ੍ਰਧਾਨ ਮੰਤਰੀ ਜੀ ਨੂੰ ਸਾਂਭ ਸੰਭਾਲ ਦਾ ਕੰਮ ਸੀ, ਜੋ ਵੀ ਉੱਥੇ ਕੀਤਾ, ਇਸ ਬੰਦੇ ਨੇ ਕੀਤਾ ਸੀਗਾ, ਬਲੇਸ਼ ਧਨਖੜ ਨੇ। ਆ ਪ੍ਰਧਾਨ ਮੰਤਰੀ ਜੀ ਨਾਲ ਫੋਟੋਆਂ ਨੇ ਇਹਦੀਆਂ। ਤੇ ਉਸ ਤੋਂ ਬਾਅਦ ਇਹ ਬੰਦਾ ਕੀ ਕਰਦਾ ਸੀ? ਇਹ ਕੁੜੀਆਂ ਨੂੰ ਨਸ਼ੀਲੀਆਂ ਦਵਾਈਆਂ ਪਾ ਕੇ ਨਿਰਵਸਤਰ ਕਰਕੇ ਉਹਨਾਂ ਦੀ ਵੀਡੀਓ ਬਣਾ ਲੈਂਦਾ ਸੀ, ਫਿਰ ਉਹਨਾਂ ਨੂੰ ਜਿਨਸੀ ਸ਼ੋਸ਼ਣ ਦੇ ਕੰਮ ਦੇ ਵਿੱਚ ਭੇਜਦਾ ਸੀ ਤੇ ਉਹਨਾਂ ਤੋਂ ਬੈਨੀਫਿਟ ਲੈਂਦਾ ਸੀ। ਇਹਦੇ ਖਿਲਾਫ ਸ਼ਿਕਾਇਤ ਕੀਤੀ, ਯੌਨ ਸ਼ੋਸ਼ਣ ਦੇ ਇਹਦੇ ਖਿਲਾਫ 39 ਮਾਮਲੇ ਦਰਜ ਨੇ ਤੇ 39 ਦੇ 39 ਮਾਮਲਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਇਹ ਦੋਸ਼ੀ ਪਾਇਆ ਗਿਆ, ਸਾਰਿਆਂ ਦੇ ਵਿੱਚ ਇਹਨੂੰ ਸਜ਼ਾ ਹੋਈ। ਹੁਣ ਇਹ ਜੇਲ੍ਹ ਦੇ ਵਿੱਚ ਬੰਦ ਹੈ, ਪ੍ਰਧਾਨ ਮੰਤਰੀ ਜੀ ਨਾਲ ਫੋਟੋਆਂ ਨੇ ਇਹਦੀਆਂ। ਕੀ ਸਾਰੇ ਗੁੰਡੇ ਬਦਮਾਸ਼ ਧਰਮ ਦੇ ਨਾਂ ਤੇ, ਰਾਜਨੀਤੀ ਦੇ ਨਾਂ ਤੇ, ਰਾਸ਼ਟਰਵਾਦ ਦੇ ਨਾਂ ਤੇ ਕੀ ਗੁੰਡੇ ਬਦਮਾਸ਼ ਵੜ ਗਏ ਹੁਣ ਬੀਜੇਪੀ ਦੇ ਵਿੱਚ ਆ ਕੇ? ਇਹ ਸਪਸ਼ਟ ਕਰਨਾ ਚਾਹੀਦਾ, ਮੋਦੀ ਜੀ ਨੂੰ ਬੋਲਣਾ ਚਾਹੀਦਾ ਇਹਦੇ ਤੇ, ਉਹਨਾਂ ਨੂੰ ਦੱਸਣਾ ਚਾਹੀਦਾ ਵੀ ਇਹ ਖੁਦ ਨੂੰ ਰਾਮ ਭਗਤ ਦੱਸਣ ਵਾਲੇ ਬੰਦੇ, ਇਹਨਾਂ ਦੇ ਕਰੈਕਟਰ ਆਹ ਨੇਗੇ। ਹੁਣ ਤੁਸੀਂ ਇੱਕ ਚੀਜ਼ ਦੇਖੋ ਵੀ ਜਿੰਨੀਆਂ ਫੋਟੋਆਂ ਮੈਂ ਤੁਹਾਨੂੰ ਦਿਖਾ ਰਿਹਾਗਾ, ਤੁਸੀਂ ਇੰਨੀਆਂ ਫੋਟੋਆਂ ਪਹਿਲਾਂ ਕਿਸੇ ਲੀਡਰ ਦੇ ਨਾਲ, ਜਿਹੜੇ ਕਿਸੇ ਵੀ ਲੀਡਰ ਦੇ ਨਾਲ ਇੰਨੀਆਂ ਫੋਟੋਆਂ ਨਹੀਂ ਤੁਸੀਂ ਦੇਖੀਆਂ ਹੋਣੀਆਂ ਵੀ ਇੰਨੇ ਬੰਦਿਆਂ ਦੀਆਂ ਫੋਟੋਆਂ ਨੇਗੀਆਂ ਇੱਕ ਇੰਨੇ ਲੀਡਰਾਂ ਦੇ ਨਾਲ, ਤੇ ਇੰਨੇ ਜਿਹੜੇ ਬਲਾਤਕਾਰੀ ਨੇ ਜਾਂ ਜਿਹੜੇ ਇੰਨੇ ਠੱਗੀ ਠੱਗ ਚੋਰ ਬੰਦੇ ਨੇ, ਉਹਨਾਂ ਦੀਆਂ ਫੋਟੋਆਂ ਨੇ। ਇੱਕ ਮੈਂ ਤੁਹਾਨੂੰ ਹੋਰ ਦਿਖਾਉਣਾਗਾ ਫੋਟੋ, ਤੁਸੀਂ ਆਹ ਦੇਖੋ, ਜਿਹੜਾ ਸੰਜੇ ਸ਼ੇਰਪੁਰੀਆ, ਸੰਜੇ ਸ਼ੇਰਪੁਰੀਆ ਰਨਵੇ ਤੇ ਮਿਲ ਰਿਹਾ ਹੈਗਾ। ਇਹ ਆ ਸੰਜੇ ਸ਼ੇਰਪੁਰੀਆ ਦੀ ਫੋਟੋ ਹੈ, ਇਹ ਰਨਵੇ ਤੇ ਮਿਲ ਰਿਹਾ। ਈਡੀ ਦੇ ਇਹ ਬੰਦਾ ਲੋਕਾਂ ਦੇ ਨਾਲ ਧੋਖੇ ਕਰਦਾ ਸੀ, ਠੱਗ ਹੈ ਇਹ ਬੰਦਾ, ਬਹੁਤ ਵੱਡਾ 420 ਆਦਮੀ ਹੈ ਇਹ ਬੰਦਾ। ਈਡੀ ਦੇ ਕੇਸ ਖਤਮ ਕਰਨ ਦੇ ਲੋਕਾਂ ਨਾਲ ਸੌਦੇ ਕਰਦਾ ਸੀ, ਮੈਂ ਤੁਹਾਡੇ ਈਡੀ ਦੇ ਕੇਸ ਖਤਮ ਕਰਾ ਦੂੰਗਾ। 15,000 ਬੰਦੇ ਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਆ ਵੀ ਇਹ ਬੰਦਾ ਸਾਨੂੰ ਨੌਕਰੀ ਦੇ ਝਾਂਸੇ ਦੇ ਕੇ ਸਾਤੋਂ ਪੈਸੇ ਲੁੱਟ ਕੇ ਲੈ ਗਿਆ। ਪ੍ਰਧਾਨ ਮੰਤਰੀ ਜੀ ਨਾਲ ਰਨਵੇ ਤੇ ਫੋਟੋ ਹੈ। ਜਿਹੜੇ ਪ੍ਰਧਾਨ ਮੰਤਰੀ ਜੀ ਨਾਲ ਫੋਟੋ ਖਿੱਚੀ ਜਾਂਦੀ ਆ, ਉਹਦੀ ਇੱਕ ਪ੍ਰਕਿਰਿਆ ਹੁੰਦੀ ਆ, ਉਹ ਪ੍ਰਕਿਰਿਆ ਦੇ ਤਹਿਤ ਹੀ ਬੰਦਾ ਅੰਦਰ ਜਾਂਦਾ ਗਾ। ਪ੍ਰਕਿਰਿਆ ਦੇ ਤਹਿਤ ਜਿਹੜਾ ਪ੍ਰਧਾਨ ਮੰਤਰੀ, ਕਿਤੇ ਕੋਈ ਮਾੜੀ ਮੋਟੀ ਗੱਲ ਆ? ਪ੍ਰਧਾਨ ਮੰਤਰੀ ਜੀ ਨੂੰ ਮਿਲਣਾ ਕਿਤੇ ਛੋਟੀ ਜਿਹੀ ਗੱਲ ਹੁੰਦੀ ਆ? ਪ੍ਰਧਾਨ ਮੰਤਰੀ ਨੂੰ ਮਿਲਣ ਉਹ ਬੰਦਾ ਜਾਂਦਾ ਗਾ ਜਿਹੜੇ ਬੰਦੇ ਦੇ ਪੂਰਾ ਕ੍ਰਾਈਟੇਰੀਆ ਪਹਿਲਾਂ ਲਿਖਿਆ ਹੋਇਆ ਹੁੰਦਾ, ਪੂਰੀ ਉਹਦੀ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਹੁੰਦੀ ਆ। ਇਹ ਹੁਣ ਮੈਨੂੰ ਇਹ ਲੱਗਦਾ ਵੀ ਇਹਨਾਂ ਮਾਮਲਿਆਂ 'ਚ ਵੀ ਕਿਤੇ, ਜਿਵੇਂ ਕਹਿੰਦੇ ਹੁੰਦੇ ਨੇ ਨਾ, ਹਰੇਕ ਗੱਲ ਦੇ ਵਿੱਚ ਕਹਿ ਦਿੰਦੇ ਨੇ ਵੀ ਇਹ ਤਾਂ ਜੀ ਪ੍ਰਧਾਨ ਮੰਤਰੀ ਜੀ ਪਹਿਲੇ ਨੰਬਰ ਤੇ ਆ ਗਏ, ਕਿਤੇ ਇਸ ਗੱਲ ਦੇ ਵਿੱਚ ਵੀ ਪਹਿਲੇ ਨੰਬਰ ਤੇ ਤਾਂ ਨਹੀਂ ਆ ਗਏ? ਅਸੀਂ ਇਸ ਗੱਲ ਦਾ ਦੋਸ਼ ਨਹੀਂ ਲਾ ਰਹੇ ਵੀ ਪ੍ਰਧਾਨ ਮੰਤਰੀ ਇਸ ਮਾਮਲੇ 'ਚ ਦੋਸ਼ੀ ਨੇ, ਪਰ ਪ੍ਰਧਾਨ ਮੰਤਰੀ ਜੀ ਨਾਲ ਫੋਟੋਆਂ ਨੇ ਉਹਨਾਂ ਦੀਆਂ ਤੇ ਦੂਜੇ ਬੰਦਿਆਂ ਨਾਲ, ਭਾਜਪਾ ਦੇ ਕਿੰਨੇ ਲੀਡਰ ਨੇ ਜਿਨ੍ਹਾਂ ਦੇ ਨਾਲ ਫੋਟੋਆਂ ਨੇ ਉਹਨਾਂ ਦੀਆਂ। ਇਹ ਸਾਰਿਆਂ ਨੂੰ ਘੱਟੋ ਘੱਟ ਕਲੀਅਰ ਕੱਟ ਬੋਲਣਾ ਤਾਂ ਚਾਹੀਦਾ, ਅੱਜ ਤੱਕ ਕੋਈ ਨਹੀਂ ਬੋਲਿਆ। ਤੇ ਫਿਰ ਤੁਹਾਨੂੰ ਮੈਂ ਹੋਰ ਦੱਸਦਾ ਉਸ ਤੋਂ ਬਾਅਦ ਕੀ ਹੋਇਆ। ਉਸ ਤੋਂ ਬਾਅਦ ਇਹ ਬੰਦਾ ਆ ਗਿਆ ਜੀ। ਇਹ ਬੰਦਾ ਗਾ ਜਿਹੜਾ ਸੰਜੇ ਸ਼ੇਰਪੁਰੀਆ, ਨੋਇਡਾ ਪੁਲਿਸ ਨੇ ਜਿਹੜਾ ਨੋਇਡਾ ਪੁਲਿਸ ਦੀ ਸਪੈਸ਼ਲ ਟੁਕੜੀ ਬਣਾ STF ਬਣਾਈ ਗਈ ਸੀ। STF ਨੇ ਫਿਰ ਇਹਨੂੰ ਸ਼ੇਰਪੁਰੀਆ ਨੂੰ ਚੱਕਿਆ ਗਾ, ਗ੍ਰਿਫਤਾਰ ਕੀਤਾ। ਹੁਣ PM ਨੂੰ ਇਹ ਬੰਦਾ ਮਿਲ ਰਿਹਾ ਗਾ, ਦੇਖੋ ਤੁਸੀਂ। ਉਸ ਤੋਂ ਬਾਅਦ ਤੁਸੀਂ ਕਿੰਨੇ ਧਰਮ ਦੇ ਨਾਂ ਤੇ, ਇਹਦੇ ਰਾਸ਼ਟਰਵਾਦ ਦੇ ਨਾਂ ਤੇ ਕਿੰਨੇ ਜਿਹੜੇ ਗੁੰਡੇ ਬਦਮਾਸ਼ ਨੇ ਉਹ ਆ ਗਏ BJP ਦੇ ਵਿੱਚ, ਕੀ ਐਂਟਰ ਹੋ ਚੁੱਕੇ ਨੇਗੇ? ਹੁਣ 1 to 1 ਫੋਟੋਆਂ ਨੇ, ਆ 1 to 1 ਨੇ ਸਾਰਿਆਂ ਦੇ ਨਾਲ। ਆ JP Nadda ਜੀ ਨਾਲ ਫੋਟੋ ਹੈ, ਤੁਸੀਂ ਦੇਖ ਲਓ, ਮੰਤਰੀ ਧਰਮਪਾਲ ਜੀ ਨਾਲ, ਮੰਤਰੀ ਸੁਨੀਲ ਜਾਖੜ ਜੀ ਨਾਲ ਇਹਦੀ ਫੋਟੋ ਆ ਗਈ। ਤੇ ਉਸ ਤੋਂ ਬਾਅਦ ਸਮ੍ਰਿਤੀ ਇਰਾਨੀ ਨਾਲ ਤਾਂ ਸਕਸ਼ਮ ਪਟੇਲ ਦੀਆਂ ਫੋਟੋਆਂ ਨੇ। ਉਹ ਤਾਂ ਮੰਨਦਾ ਹੀ ਵੀ ਸਮ੍ਰਿਤੀ ਇਰਾਨੀ ਸਭ ਤੋਂ ਵੱਡੀ ਜਿਹੜੀ ਵੀ ਮੈਂ ਤਾਂ ਚੱਲਦਾ ਹੀ ਸਮ੍ਰਿਤੀ ਇਰਾਨੀ ਦੇ ਮੁਤਾਬਕ ਆ, ਵੀ ਮੈਂ ਤਾਂ ਜਿੰਨੀ ਸਿੱਖਿਆ ਲਈ ਆ ਸਮ੍ਰਿਤੀ ਇਰਾਨੀ ਤੋਂ ਲਈ ਆ। ਫਿਰ ਧਰਮਿੰਦਰ ਪ੍ਰਧਾਨ ਨਾਲ, JP Nadda ਨਾਲ, ਸਾਰਿਆਂ ਨਾਲ ਫੋਟੋਆਂ ਨੇ ਇਹ ਬੰਦਿਆਂ ਦੀਆਂ। ਇੰਨੇ ਬੰਦਿਆਂ ਨਾਲ ਫੋਟੋ ਐਂ ਨਹੀਂ ਖਿੱਚੀ ਜਾ ਸਕਦੀ ਵੀ ਉਹੀ ਫੋਟੋ ਖਿੱਚੀ ਗਈ। ਇਹ ਬੰਦੇ ਬਕਾਇਦਾ ਤੌਰ ਤੇ ਵਿੱਚ ਵੜੇ ਹੋਏ ਨੇ, ਪੂਰੇ ਵਿੱਚ ਭਾਜਪਾ ਦੇ ਵਿੱਚ ਸ਼ਾਮਲ ਨੇ। ਇਸੇ ਕਰਕੇ 60 ਦਿਨ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਸਕੀ। ਉਹ ਤਾਂ ਦੁਬਾਰਾ ਉੱਥੇ ਫੇਰ banaras hindu University ਦੇ ਵਿੱਚ ਦੁਬਾਰਾ ਫੇਰ ਉੱਥੇ ਧਰਨਾ ਲਾਇਆ ਵੀ ਇਸ ਜਿਹੜਾ ਬਲਾਤਕਾਰ ਲੜਕੀ ਨਾਲ ਹੋਇਆ, ਇਹਦੇ ਦੋਸ਼ੀਆਂ ਨੂੰ ਫੜਿਆ ਜਾਵੇ, ਜਦੋਂ ਕਿ ਦੋਸ਼ੀ ਪਹਿਚਾਣ ਚ ਆ ਚੁੱਕੇ ਨੇ। ਹੁਣ ਇਹ ਕਰਨਵੀਰ ਬਾਬਾ ਮੰਦਿਰ ਦੇ ਨਾਲ ਜਿਹੜਾ ਕਮਰਾ, ਉਹ ਕਮਰੇ ਦੇ ਵਿੱਚ ਬਲਾਤਕਾਰ ਕਰਦੇ ਨੇ ਇਹ। ਇਹਦਾ ਮਤਲਬ ਵੀ ਜਿਹੜਾ ਧਰਮ ਦੇ ਨਾਂ ਤੇ ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਰਾਮ ਦੇ ਭਗਤ ਹਾਂ, ਕੀ ਇਹਨਾਂ ਨੂੰ ਰਾਮ ਤੋਂ ਭੋਰਾ ਵੀ ਡਰ ਨਹੀਂ ਲੱਗਦਾ? ਜਿੱਥੇ ਵੀ ਬਲਾਤਕਾਰ ਹੁੰਦਾ ਮੰਦਰ 'ਚ ਹੀ ਲਿਜਾ ਕੇ ਬਲਾਤਕਾਰ ਕਰ ਦਿੰਦੇ ਨੇ। ਹੁਣ ਇਹੀ ਮਾਮਲਾ ਕਠੂਆ ਦੇ ਵਿੱਚ 2018 ਦੇ ਵਿੱਚ ਆਇਆ ਸੀ, ਜਿੱਥੇ ਉਹ ਛੋਟੀ ਜਿਹੀ 8 ਸਾਲ ਦੀ ਇੱਕ ਬੱਚੀ ਦੇ ਨਾਲ ਪੰਡਤ ਨੇ ਬਲਾਤਕਾਰ ਕਰਤਾ ਸੀਗਾ। BJP ਦਾ ਮੰਤਰੀ ਤਿਰੰਗਾ ਲੈ ਕੇ ਬਾਜ਼ਾਰ 'ਚ ਘੁੰਮਦਾ ਰਿਹਾ, ਉਹਦੇ ਹੱਕ ਦੇ ਵਿੱਚ ਸਪੋਰਟ ਕਰਦਾ ਰਿਹਾ ਵੀ ਇਹਨੇ ਜੀ ਬਲਾਤਕਾਰ ਨਹੀਂ ਕੀਤਾ। ਬਿਲਕਿਸ ਬਾਨੋ ਦੇ ਜਿਹੜੇ ਬਿਲਕਿਸ ਬਾਨੋ ਵਾਲਾ ਜਿਹੜਾ ਕੇਸ ਸੀਗਾ 2022 ਦੇ ਵਿੱਚ, ਬਿਲਕਿਸ ਬਾਨੋ ਦੇ ਜਿਹੜੇ ਬਲਾਤਕਾਰੀ ਸੀ ਉਹਨਾਂ ਨੂੰ 15 ਅਗਸਤ 2022 ਨੂੰ ਛੱਡਿਆ ਗਿਆ ਤੇ ਉਹਦੇ ਪੇਟ ਦੇ ਵਿੱਚ ਬੱਚਾ ਸੀ, ਉਹਦੇ ਪੇਟ ਦੇ ਵਿੱਚ ਬੱਚਾ ਹੋਣ ਤੇ ਉਹਦਾ ਬਲਾਤਕਾਰ ਕੀਤਾ, ਨਾਲ ਉਹਦੀ 3 ਸਾਲ ਦੀ 3.5 ਸਾਲ ਦੀ ਕੁੜੀ ਸੀ, ਉਹਦਾ ਗਲਾ ਵੱਢਿਆ। ਤੇ ਕੀ ਉਹਦੇ ਦੋਸ਼ੀ ਅਮਿਤ ਸ਼ਾਹ ਜੀ, ਕੀ ਉਹਦੇ ਦੋਸ਼ੀ ਸੰਵਿਧਾਨ ਦੇ ਮੁਤਾਬਕ ਸਹੀ ਕਾਰਾ ਕਰਕੇ ਗਏ ਸੀ ਜਿਹੜਾ ਉਹਨਾਂ ਨੂੰ ਤੁਸੀਂ ਛੱਡਿਆ? ਫਿਰ ਤੁਸੀਂ ਬਿਲਕਿਸ ਬਾਨੋ ਦੇ ਦੋਸ਼ੀਆਂ ਨੂੰ ਵੀ ਤਾਂ ਛੱਡਿਆਗਾ, ਕੀ ਉਹਦੇ ਦੋਸ਼ੀ ਸੰਵਿਧਾਨ ਦੇ ਮੁਤਾਬਕ ਸਹੀ ਕੰਮ ਕੀਤਾ ਸੀ ਜਿਹੜਾ ਉਹਨਾਂ ਨੇ ਛੱਡਿਆ? ਤੁਸੀਂ ਹੁਣ ਇੱਥੇ ਬਲਵੰਤ ਸਿੰਘ ਰਾਜੋਆਣੇ ਦੇ ਮਾਮਲੇ ਤੇ ਤੁਸੀਂ ਕਹੀ ਜਾਂਦੇ ਹੋ ਵੀ ਇਹ ਤਾਂ ਸੰਵਿਧਾਨ, ਉਹ ਤਾਂ ਸੰਵਿਧਾਨ ਦੇ ਮੁਤਾਬਕ ਆਪਣੀਆਂ ਸਜ਼ਾਵਾਂ ਪੂਰੀਆਂ ਕਰੀ ਬੈਠੇ ਨੇ। ਉਹਨਾਂ ਨੇ ਤਾਂ ਸਜ਼ਾਵਾਂ ਜਿੰਨੀਆਂ ਵੀ ਸੰਵਿਧਾਨ ਦੇ ਮੁਤਾਬਕ, ਜਿਹੜਾ ਕਤਲ ਦਾ ਕੇਸ ਆ 20 ਸਾਲ ਤੋਂ ਉੱਪਰ ਸਜ਼ਾ ਨਹੀਂ ਬਣਦੀ, ਜਿੰਨੀ ਸਜ਼ਾ ਸੁਣਾਈ ਸੰਵਿਧਾਨ ਦੇ ਮੁਤਾਬਕ ਉਹਨੇ ਪੂਰੀ ਕਰ ਲਈ। ਹਿੱਕ ਠੋਕ ਕੇ ਕਿਹਾ ਵੀ ਹਾਂ ਅਸੀਂ ਕੀਤਾ, ਉਹਨਾਂ ਨੇ ਕਿਹੜਾ ਕਿਹਾ ਵੀ ਅਸੀਂ ਨਹੀਂ ਕੀਤਾ, ਸਜ਼ਾ ਪੂਰੀ ਹੋ ਗਈ। ਹਾਲੇ ਵੀ ਤੁਸੀਂ ਉਹਨਾਂ ਨੂੰ ਕਹੀ ਜਾਂਦੇ ਹੋ ਵੀ ਉਹ ਅੰਦਰੋਂ ਬਾਹਰ ਨਹੀਂ ਆ ਸਕਦੇ। ਇਹ ਤਾਂ ਸੰਵਿਧਾਨ, ਤੁਸੀਂ ਤਾਂ ਇਹਦਾ ਮਤਲਬ ਵੀ ਤੁਸੀਂ ਕਾਂਗਰਸ ਦੀ ਜਿਹੜੀਆਂ ਕਾਂਗਰਸ ਨੇ ਗਲਤੀਆਂ ਕੀਤੀਆਂ, ਤੁਸੀਂ ਉਹਨਾਂ ਨੂੰ ਵੀ ਆਪਣੇ ਸਿਰ ਤੇ ਲੈ ਰਹੇ ਹੋਗੇ।
ਹੁਣ ਜਿਹੜਾ IT cell ਆ, IT cell ਦੇ ਵਿੱਚ ਕੀ ਇਹ ਸਾਰੇ ਦੇਸ਼ ਧਰੋਹੀ ਇਹ ਕਹਾਂਗੇ ਆਪਾਂ ਇਹਨਾਂ ਨੂੰ? ਇਹ ਸਾਰੇ ਦੇਸ਼ ਧਰੋਹੀ ਇਕੱਠੇ ਹੋ ਚੁੱਕੇ ਨੇ। ਤੁਸੀਂ ਇੰਨੀਆਂ ਫੋਟੋਆਂ ਲੀਡਰਾਂ ਦੇ ਨਾਲ ਕਦੇ ਦੇਖੀਆਂ ਨੇ ਕਿਸੇ ਦੀਆਂ? ਕੋਈ ਬਹੁਤ ਹੀ ਨੇੜੇ ਦਾ ਬੰਦਾ ਹੋਵੇ ਉਹਦੀਆਂ। ਹੁਣ ਤੁਸੀਂ ਇੱਕ ਚੀਜ਼ ਹੋਰ ਦੇਖੋ, ਇਹ ਤਾਂ ਬੰਦੇ 1 ਤਰੀਕ ਨੂੰ ਗ੍ਰਿਫਤਾਰ ਹੋ ਗਏ, 4-5 ਤਰੀਕ ਨੂੰ ਇਹਨਾਂ ਦੇ ਜਿਹੜੇ ਟਵਿੱਟਰ ਹੈਂਡਲ ਨੇਗੇ, ਜਿਨ੍ਹਾਂ ਨੂੰ ਆਪਾਂ ਐਕਸ ਕਹਿੰਦੇ ਆ ਹੁਣ, ਉਹ ਆਪਰੇਟ ਹੋ ਰਹੇ ਨੇ, ਉਹਨਾਂ ਨੂੰ ਡਿਲੀਟ ਕੀਤਾ ਜਾ ਰਿਹਾ ਆ। ਉਹਨਾਂ ਦੇ ਟਵਿੱਟਰ ਹੈਂਡਲ ਤੋਂ ਹੀ ਆ ਸਕਸ਼ਮ ਪਟੇਲ ਦਾ ਟਵਿੱਟਰ ਹੈਂਡਲ ਹੈ, ਆ ਕੁਨਾਲ ਪਾਂਡੇ ਦਾ ਟਵਿੱਟਰ ਹੈਂਡਲ ਆ, ਦੋਨੇ ਡਿਲੀਟ ਕੀਤੇ ਹੋਏ ਨੇ। ਜਦ ਕਿ ਜਦੋਂ ਇਹ ਤਾਂ ਆਪਦੇ ਆਪ ਕਹਿੰਦੇ ਨੇ ਵੀ ਇਹ ਤਾਂ ਮੱਧ ਪ੍ਰਦੇਸ਼ ਦੇ ਵਿੱਚ IT cell ਦੇ ਤੌਰ ਤੇ ਉੱਥੇ ਉਹ ਕਰਨ ਗਏ ਹੋਏ ਸੀਗੇ, ਪ੍ਰਚਾਰ ਕਰਨ ਗਏ ਸੀਗੇ। ਇਹ ਤਾਂ ਵੀ ਜਿਹੜੇ ਉੱਥੇ ਬਲਾਤਕਾਰ ਕਰਨ ਤੋਂ ਬਾਅਦ ਇਹ ਪ੍ਰਚਾਰ ਕਰਨ ਚਲੇ ਗਏ। ਇਹਦਾ ਮਤਲਬ ਵੀ ਜਦੋਂ 7 ਦਿਨਾਂ ਬਾਅਦ ਪਤਾ ਲੱਗ ਗਿਆ ਵੀ ਬਲਾਤਕਾਰੀ ਇਹ ਲੋਕ ਨੇ, ਫਿਰ ਵੀ ਇਹ ਬੰਦੇ ਭਾਜਪਾ IT cell ਦੇ ਵਿੱਚ ਪ੍ਰਚਾਰ ਕਰਦੇ ਰਹੇ ਜਾ ਕੇ ਮੱਧ ਪ੍ਰਦੇਸ਼ ਦੇ ਵਿੱਚ। ਇਹਨਾਂ ਦੇ ਟਵਿੱਟਰ ਹੈਂਡਲ ਹੁਣ ਡਿਲੀਟ ਕੀਤੇ ਜਾ ਰਹੇ ਨੇ, ਫਿਰ ਇਹਨਾਂ ਦੇ ਟਵਿੱਟਰ ਹੈਂਡਲ ਚਲਾ ਕੌਣ ਰਿਹਾ? ਇਹਦਾ ਮਤਲਬ ਵੀ ਫੋਟੋਆਂ ਤੋਂ ਡਰ ਲੱਗਦਾ ਹੁਣ ਵੀ ਫੋਟੋਆਂ ਸਾਹਮਣੇ ਆ ਗਈਆਂ, ਇਹਦਾ ਮਤਲਬ ਵੀ ਫੋਟੋ ਮੁੱਦਾ ਹੈਗੀ ਆ। ਜੇ ਅਗਰ ਇਹਨਾਂ ਦੇ ਟਵਿੱਟਰ ਹੈਂਡਲ, ਕਿਉਂਕਿ ਇਹਨਾਂ ਦੇ ਟਵਿੱਟਰ ਹੈਂਡਲ ਤੇ ਤਾਂ ਸਾਰੀਆਂ ਮੋਦੀ ਦੀਆਂ ਗਰੰਟੀਆਂ ਦਿਖਾਈਆਂ ਹੋਈਆਂ ਨੇ ਜਾਂ ਆਪਣੀਆਂ ਫੋਟੋਆਂ ਵਗੈਰਾ ਪਾਈਆਂ ਹੋਈਆਂ ਨੇ ਇਹਨਾਂ ਨੇ, ਜਿਹੜੇ ਇਹਨਾਂ ਦੇ ਟਵਿੱਟਰ ਹੈਂਡਲ ਚੱਲਦੇ ਨੇ। ਹੁਣ ਇਹ ਦੇਖੋ, ਹੁਣ ਇਹ ਜੇ ਇਹ ਗੱਲ ਸਹੀ ਆ ਤਾਂ ਕਈ ਲੋਕ ਇਹ ਕਹਿੰਦੇ ਨੇ ਜੀ ਇਹ ਤਾਂ ਫੋਟੋਆਂ ਨੇਗੀਆਂ ਜਿਹੜੀਆਂ ਪਹਿਲਾਂ ਦੀਆਂ ਫੋਟੋਆਂ ਨੇ, ਬਲਾਤਕਾਰ ਤੋਂ ਪਹਿਲਾਂ ਦੀਆਂ ਨੇ। ਅਗਰ ਇਹ ਬਲਾਤਕਾਰ ਤੋਂ ਪਹਿਲਾਂ ਦੀਆਂ ਫੋਟੋਆਂ ਨੇ ਤਾਂ ਇਹ ਬੰਦਿਆਂ ਨੇ ਕੀ ਰਾਜਨੀਤੀ ਤੇ ਸੱਤਾ ਦੇ ਵਿੱਚ ਕੀ ਕੀ ਹਾਸਲ ਕੀਤਾ, ਕੀ ਕੀ ਕੰਮ ਕਰਵਾਏ, ਇਹਨਾਂ ਦੀ ਸਾਰੀ ਪੜਤਾਲ ਹੋਣੀ ਚਾਹੀਦੀ ਆ। ਮੈਂ ਤੁਹਾਨੂੰ ਇੱਕ ਟਵੀਟ ਦਿਖਾਉਣਾ ਗਾ, ਬੰਦੇ ਨੇ ਪਾਇਆ ਹੋਇਆ ਗਾ। ਉਹਨੇ ਕਿਹਾ ਵੀ ਬੀਜੇਪੀ IT cell ਦੇ ਜਿਹੜੇ ਗ੍ਰਿਫਤਾਰ ਕੀਤੇ ਹੋਏ ਬੰਦੇ ਨੇ, ਉਹਨਾਂ ਨੂੰ 14 ਦਿਨਾਂ ਦੀ ਖਾਤਰ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਗਿਆ। ਪੁਲਿਸ ਵੱਲੋਂ ਕੋਈ ਪ੍ਰੈਸ ਕਾਨਫਰੰਸ ਨਹੀਂ, ਕੋਈ ਆਫੀਸ਼ੀਅਲ ਕੋਈ ਪ੍ਰੈਸ ਨੋਟ ਨਹੀਂ, ਕੋਈ ਆਫੀਸ਼ੀਅਲ ਬਿਆਨ ਨਹੀਂ, ਤੇ ਕੋਈ ਪ੍ਰੈਸ ਕਾਨਫਰੰਸ ਤਾਂ ਕੀ ਕਰਨੀ ਸੀ। ਐਡਾ ਵੱਡਾ ਕੰਮ ਹੋਣ ਤੋਂ ਬਾਅਦ ਪੁਲਿਸ ਨੇ ਇਹਨਾਂ ਦਾ ਪੁਲਿਸ ਰਿਮਾਂਡ ਨਹੀਂ ਮੰਗਿਆ। ਯੂਪੀ ਪੁਲਿਸ ਨੇ ਇਹਨਾਂ ਨੂੰ ਇਹ ਨਹੀਂ ਪੁੱਛਿਆ ਵੀ ਜਿਹੜਾ ਰਿਵਾਲਵਰ ਆ ਤੁਹਾਡੇ ਕੋਲੇ, ਰਿਵਾਲਵਰ ਕਿੱਥੋਂ ਆਇਆ, ਜਿਹੜਾ ਰਿਵਾਲਵਰ ਦੇ ਵਿੱਚ ਬੁਲਟ ਪਾਇਆ ਉਹ ਕਿੱਥੋਂ ਆਇਆ, ਕੀ ਤੁਹਾਡੇ ਤਿੰਨਾਂ ਕੋਲੇ ਰਿਵਾਲਵਰ ਸੀ ਜਾਂ ਇੱਕ ਬੰਦੇ ਕੋਲੇ ਰਿਵਾਲਵਰ ਸੀ, ਉਹਦੇ ਵਿੱਚ ਜਿਹੜੀ ਗੋਲੀ ਤੁਸੀਂ ਪਾ ਕੇ ਉਹਨੂੰ ਕੁੜੀ ਨੂੰ ਡਰਾ ਕੇ ਬਲਾਤਕਾਰ ਕੀਤਾ ਉਹ ਗੋਲੀ ਕਿੱਥੋਂ ਆਈ, ਇਹਨਾਂ ਤੋਂ ਕੁਝ ਨਹੀਂ ਪੁੱਛਿਆ ਗਿਆ। ਕਿੱਡੇ ਕਿੱਡੇ, ਕਿਉਂਕਿ ਪੁਲਿਸ ਵੀ ਦੇਖ ਕੇ ਇਹਨਾਂ ਦੀਆਂ ਫੋਟੋਆਂ ਦੇਖ ਦੇਖ ਕੇ ਡਰੀ ਜਾਂਦੀ ਹੋਊਗੀ। ਅਮਿਤ ਮਾਲਵੀਆ ਜਿਹੜਾ IT cell the president ਹੈ, ਅਮਿਤ ਮਾਲਵੀਆ, ਉਹਦੇ ਨਾਲ ਇਹਦੀ ਫੋਟੋ ਆ ਕੁਨਾਲ ਪਾਂਡੇ ਦੀ, ਆ ਦੇਖ ਲਓ ਤੁਸੀਂ ਅਮਿਤ ਮਾਲਵੀਆ। ਇਹ ਅਮਿਤ ਮਾਲਵੀਆ ਸਾਰੇ WhatsApp ਤੇ ਅੰਕਲ ਆਂਟੀਆਂ ਜਿਹੜੇ ਬੈਠੇ ਨੇ ਉਹਨਾਂ ਨੂੰ ਸਾਰਾ ਅਮਿਤ ਮਾਲਵੀਆ ਗਾਈਡ ਕਰਦਾ ਵੀ ਤੁਸੀਂ ਆਹ ਬੋਲਣਾ, ਅੱਜ ਆਹ ਬੋਲਣਾ, ਤੁਸੀਂ ਆਹ ਬੋਲਣਾ। ਅਪਰਾਧ ਜਿਹੜਾ ਇਹਨਾਂ ਦੇ ਜਿਹੜੇ ਅਹੁਦੇ ਨੇਗੇ, ਅਹੁਦੇ ਇਹਨਾਂ ਦੇ ਅਨਾਉਂਸ ਹੋ ਰਹੇ ਨੇਗੇ ਜਾ ਕੇ 1 ਤਰੀਕ ਨੂੰ ਇਹ ਬਲਾਤਕਾਰ ਕਰਦੇ ਨੇ, 7-8 ਨੂੰ ਇਹਨਾਂ ਦੇ ਦੁਬਾਰੇ ਅਹੁਦੇ ਰਿਪੀਟ ਕੀਤੇ ਜਾ ਰਹੇ ਨੇ ਬਨਾਰਸ IT cell ਦੇ ਵਿੱਚ, ਜਦ ਕਿ ਉਸ ਵਕਤ ਇਹ ਅਪਰਾਧ ਕਰ ਚੁੱਕੇ ਸੀਗੇ। ਸਕਸ਼ਮ ਪਟੇਲ ਆ ਜਿਹੜਾ ਤਾਂ ਸਮ੍ਰਿਤੀ ਇਰਾਨੀ ਦੇ ਬਹੁਤ ਜ਼ਿਆਦਾ ਨੇੜੇ ਆ, ਜਿਹੜੀ ਮਹਿਲਾ ਬਾਲ ਵਿਕਾਸ ਮੰਤਰੀ ਹੈ, ਉਹਦਾ ਬਹੁਤ ਜ਼ਿਆਦਾ ਪ੍ਰਸ਼ੰਸਕ ਆ, ਇਹ ਉਹਦੇ ਨੇੜੇ ਆਗਾ ਬਹੁਤ ਜ਼ਿਆਦਾ।
ਪਰ ਬੀਜੇਪੀ ਦੀ ਤਾਂ ਇਹ ਆਦਤ ਆ, ਪਹਿਲਾਂ ਆਪਾਂ ਪਹਿਲਵਾਨਾਂ ਵਾਲੇ ਮਾਮਲੇ ਦੇ ਵਿੱਚ ਦੇਖ ਚੁੱਕੇ ਆਂਗੇ, ਬ੍ਰਿਜ ਭੂਸ਼ਣ ਸਿੰਘ ਦੇ ਮਾਮਲੇ ਦੇ ਵਿੱਚ ਕੁਛ ਵੀ ਨਹੀਂ ਕੀਤਾ, ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ। ਉਹ ਤਾਂ ਜਦੋਂ ਬਹੁਤ ਜ਼ਿਆਦਾ ਪ੍ਰੈਸ਼ਰ ਪਿਆ ਤਾਂ ਕੁਛ ਨਾ ਕੁਛ ਕਰਨਾ ਪਿਆ। ਆਹ ਇੱਕ ਰਿਸ਼ੀਕੇਸ਼ ਦੇ ਵਿੱਚ ਬੀਜੇਪੀ ਨੇਤਾ ਦਾ ਬੇਟਾ ਗਾ ਪੁਲਕਿਤ ਆਰੀਆ, ਇਹ ਅੰਕਿਤਾ ਭੰਡਾਰੀ ਇੱਕ ਕੁੜੀ ਸੀ, ਉੱਥੇ ਸਪੈਸ਼ਲ ਸਰਵਿਸ ਕਰਦੀ ਸੀ ਇਹਦੇ ਕਿਸੇ ਕਾਰੋਬਾਰ ਦੇ ਵਿੱਚ, ਉਹਨੂੰ ਨਦੀ ਸਿੱਟ ਕੇ ਮਾਰਤਾ, ਬਾਅਦ ਦੇ ਵਿੱਚ ਪਰਚਾ ਦਰਜ ਹੋਇਆ। ਆ ਉੱਤਰਾਖੰਡ ਦਾ ਹੀ ਹੋਰ ਇੱਕ ਮਸਲਾ ਗਾ, 30 ਦਸੰਬਰ ਦਾ ਭਾਜਪਾ ਨੇਤਾ ਗਾ Kamal Rawat, minor rape case, minor ਦਾ ਰੇਪ ਕਰਨ ਦੇ ਵਿੱਚ ਇਹ ਬੰਦਾ ਆਇਆ ਸਾਹਮਣੇ ਤੇ ਉਦੋਂ ਬਾਅਦ ਦੇ ਵਿੱਚ ਇਹਨੂੰ ਫੇਰ ਦੁਬਾਰੇ ਪੁਲਿਸ ਨੇ ਇਹ 'ਤੇ ਕਾਰਵਾਈ ਕਰਕੇ ਇਹਨੂੰ ਗ੍ਰਿਫਤਾਰ ਕੀਤਾ, ਫਿਰ ਇਹਨੂੰ ਪਾਰਟੀ ਚੋਂ ਵੀ ਕੱਢਿਆ ਗਿਆ। ਮੈਂ ਇਹ ਗੱਲ ਮੰਨਦਾ ਗਾ ਵੀ ਪਾਰਟੀ ਦੇ ਵਿੱਚ ਮਾੜੇ ਬੰਦੇ ਆ ਸਕਦੇ ਨੇ, ਕੋਈ ਗੱਲ ਨਹੀਂ, ਪਰ ਜਦੋਂ ਉਹ ਆ ਗਏ, ਜਦੋਂ ਸਾਹਮਣੇ ਆ ਗਏ, ਉਸ ਤੋਂ ਬਾਅਦ ਤਾਂ ਇਦੋਂ ਤਾਂ ਕਾਂਗਰਸ ਵਧੀਆ ਸੀ। ਕਾਂਗਰਸ ਨੇ ਕਿੰਨੇ ਬੰਦੇ ਟੰਗੇ ਨੇ, ਕਿੰਨੇ ਬੰਦੇ ਨੇ, ਕਿੰਨੇ ਉਹਨਾਂ ਦੇ ਮੰਤਰੀ ਸੀ ਜਿਹੜੇ ਕਾਂਗਰਸ ਨੇ ਟੰਗ ਤੇ ਸੀਗੇ। ਤੁਸੀਂ ਇਹ ਗੱਲ ਸੋਚ ਕੇ ਦੇਖੋ ਵੀ ਅਗਰ ਇਹ ਤਸਵੀਰ ਮਨਮੋਹਨ ਸਿੰਘ ਨਾਲ ਹੁੰਦੀ, ਅਗਰ ਇਹ ਤਸਵੀਰ ਕਿਸੇ ਰਾਹੁਲ ਗਾਂਧੀ ਵਰਗੇ ਨਾਲ ਹੁੰਦੀ, ਤਾਂ ਜਿਹੜਾ ਸੋਸ਼ਲ ਮੀਡੀਆ, ਸੌਰੀ, ਜਿਹੜਾ ਆਪਣਾ ਭੰਡ ਮੀਡੀਆ ਗਾ, ਭੰਡ ਮੀਡੀਆ ਜਿਹਨੂੰ ਆਪਾਂ ਕਹਿੰਦੇ ਆਗੇ, ਗੋਦੀ ਮੀਡੀਆ ਕਹਿ ਲਓ, ਜੋ ਮਰਜ਼ੀ ਕਹਿ ਲਓ, ਮੋਦੀ ਮੀਡੀਆ ਕਹਿ ਲਓ, ਇਹਨੇ ਪੂਰਾ ਰੌਲਾ ਪਾਇਆ ਹੋਣਾ ਸੀਗਾ ਹੁਣ ਨੂੰ। ਪਰ ਇਹ ਹੁਣ ਸੰਸਦ 'ਤੇ ਹਮਲਾ ਹੋਇਆ, ਉਹ ਤਾਂ ਮੈਂ ਤਾਂ ਪਹਿਲਾਂ ਹੀ ਕਹਿੰਦੇ, ਮੈਂ ਕਿਹਾ ਕਿਤੇ ਕੁਦਰਤੀ ਗੱਲ ਸੀਗੀ ਵੀ ਉਹ ਮੁਸਲਮਾਨ ਨਹੀਂ ਨਿਕਲੇ, ਜੋ ਮੁਸਲਮਾਨ ਹੁੰਦੇ ਉਹਨਾਂ 'ਤੇ ਵੀ ਕਾਰਵਾਈ ਹੋ ਜਾਣੀ ਸੀ। ਇਹਨੇ ਰੌਲਾ ਪਾਉਣਾ ਸੀਗਾ ਜਿਹੜਾ ਆਪਣਾ ਮੋਦੀ ਗੋਦੀ ਮੀਡੀਆ ਗਾ, ਇਹਨਾਂ ਨੇ ਪੂਰਾ ਚੱਕ ਦੇਣਾ ਸੀ ਰੌਲਾ। ਹੁਣ ਆਹ ਬਲਾਤਕਾਰ ਦੀ ਕਿੱਡੀ ਵੱਡੀ ਖਬਰ ਆ, ਕਿਹੜੇ ਪਾਸੋਂ ਇਹ ਖਬਰ ਆ ਗਈ ਜਿਹੜੀ ਦਿੱਲੀ ਗੈਂਗ ਰੇਪ ਕੇਸ ਤੋਂ ਹੇਠਾਂ ਗਈ, ਜਿਹੜਾ ਦਿੱਲੀ ਦੇ ਵਿੱਚ 2002 ਦੇ ਵਿੱਚ ਗੈਂਗ ਰੇਪ ਹੋਇਆ ਸੀਗਾ। ਨਹੀਂ ਸੌਰੀ, ਮੈਂ ਸਨ ਭੁੱਲ ਗਿਆ ਕਿਹੜੇ 'ਚ ਹੋਇਆ ਸੀ, ਜਿਹੜਾ ਉਹ ਨਿਰਭਇਆ ਵਾਲਾ ਕੇਸ ਸੀਗਾ। ਨਿਰਭਇਆ ਵਾਲੇ ਕੇਸ ਦੇ ਵਿੱਚ ਕਿੰਨਾ ਕੁਛ ਬੀਜੇਪੀ ਨੇ ਕੀਤਾ ਸੀ ਤੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਆ ਕੇ ਪ੍ਰੈਸ ਕਾਨਫਰੰਸਾਂ ਕਰਕੇ ਸਾਰੀ ਗੱਲ ਨੂੰ ਕਲੀਅਰ ਕਰਵਾਇਆ ਸੀ। ਉਹ ਕੁੜੀ ਨੂੰ ਆਪਦੇ ਖਰਚੇ ਤੇ ਇਲਾਜ ਦੀ ਖਾਤਰ ਸਰਕਾਰ ਦੇ ਖਰਚੇ ਤੇ ਭੇਜਿਆ ਗਿਆ ਸੀਗਾ। ਇੱਥੇ ਤਾਂ ਪ੍ਰਧਾਨ ਮੰਤਰੀ ਜੀ ਦੀ ਹਾਲੇ ਤਾਈਂ ਕੋਈ ਸਟੇਟਮੈਂਟ ਹੀ ਨਹੀਂ, ਨਾਲ ਫੋਟੋਆਂ ਵੀ ਨੇ, ਉਹ ਦੋਸ਼ੀਆਂ ਦੀ ਤਾਂ ਫੋਟੋਆਂ ਹੈ ਨਹੀਂ ਸੀਗੀਆਂ ਨਾਲ। ਇਹ ਤਾਂ ਪੂਰੇ ਹੁਣ ਅਗਰ ਇਹ ਫਿਰ ਤਾਂ ਜਿਹੜਾ ਗੋਦੀ ਮੀਡੀਆ ਦੇ ਪੱਤਰਕਾਰ ਨੇ ਉਹਨਾਂ ਨੇ ਪੂਰਾ ਫੱਟੇ ਚੱਕ ਦੇਣੇ ਸੀ ਅਗਰ ਇਸ ਤਰੀਕੇ ਦੀਆਂ ਫੋਟੋਆਂ ਹੁੰਦੀਆਂ। ਇਹ ਜਿਹੜੀ ਸੰਪਰਦਾਇਕਤਾ ਨਾ, ਜਿਹੜੀ ਇਹ ਸੰਪਰਦਾਇਕਤਾ, ਦੋਸਤੋ ਮੇਰੀ ਇੱਕ ਗੱਲ ਸੁਣ ਲਓ ਵੀਰੋ, ਚਾਹੇ ਮੇਰੀ ਵੀਡੀਓ ਕੋਈ ਵੀ ਸੁਣ ਰਿਹਾ, ਚਾਹੇ ਭਗਤ ਸੁਣ ਰਹੇ ਨੇ ਮੇਰੀ ਵੀਡੀਓ, ਇਹ ਜਿਹੜੀ ਸੰਪਰਦਾਇਕਤਾ ਤੁਹਾਡੇ ਜਿਹੜੇ ਬੱਚੇ ਨੇ, ਇਹ ਤੁਹਾਡੇ ਬੱਚਿਆਂ ਨੂੰ ਦਰਿੰਦੇ, ਗੁੰਡੇ, ਮਵਾਲੀ, ਬਦਮਾਸ਼ ਬਣਾ ਦੂਗੀ। ਇਹ ਇੰਨੀ ਮਾੜੀ ਆ ਸੰਪਰਦਾਇਕਤਾ। ਆ 20-20 ਸਾਲ ਦੇ ਨੇ ਦੋਏ, ਆਨੰਦ ਪਾਂਡੇ ਤੇ ਜਿਹੜਾ ਸਕਸ਼ਮ ਪਟੇਲ ਆ, 20-20 ਸਾਲ ਦੇ ਨੇ ਇਹ। ਜਿਹੜਾ ਕੁਨਾਲ ਪਾਂਡੇ ਆਗਾ ਉਹ 29 ਸਾਲ ਦਾ ਆ। 20-20 ਸਾਲ ਦੇ ਬੱਚੇ ਨੇ ਇਹ ਜਿਨ੍ਹਾਂ ਨੇ ਬਲਾਤਕਾਰ ਕੀਤਾ ਗਾ। ਇਹ ਤੁਹਾਡੇ ਜਿਹੜੇ ਬੱਚੇ ਨੇ, ਤੁਹਾਡੇ ਬੱਚਿਆਂ ਨੂੰ ਇਹ ਗੁੰਡੇ, ਮਵਾਲੀ, ਬਦਮਾਸ਼ ਬਣਾ ਦੂਗੀ ਸੰਪਰਦਾਇਕਤਾ। ਸੰਪਰਦਾਇਕਤਾ ਬਾਹਲੀ ਵਧੀਆ ਨਹੀਂ ਹੁੰਦੀ। WhatsApp 'ਤੇ ਬੈਠੇ ਅੰਕਲ ਆਂਟੀਆਂ, ਜਿਹੜੇ WhatsApp 'ਤੇ ਅੰਕਲ ਆਂਟੀਆਂ ਬੈਠੇ ਨੇ, ਉਹ ਇਹ ਤਿੰਨਾਂ ਦੀ ਤਸਵੀਰ ਲਾ ਕੇ ਇਹਨਾਂ ਦੇ ਹੱਕ ਦੇ ਵਿੱਚ ਪੋਸਟਾਂ ਪਾ ਰਹੇ ਨੇ। WhatsApp 'ਤੇ ਜਿਹੜੇ ਅੰਕਲ ਆਂਟੀਆਂ ਬੈਠੇ ਨੇ, ਸ਼ਰਮ ਨਹੀਂ ਆਉਂਦੀ ਉਹਨਾਂ ਨੂੰ ਕੀ ਕਹੀ ਜੀ ਗੱਲਬਾਤ ਕਰ ਰਹੇ ਨੇ। ਇੱਕ ਤਾਂ ਉਹ ਬੱਚੇ ਤੁਹਾਡੇ ਸਮੂਹਕ ਬਲਾਤਕਾਰ ਕਰ ਰਹੇ ਨੇ, ਇੱਕ ਤੁਸੀਂ ਉਹਨਾਂ ਦੀ ਸਪੋਰਟ ਕਰ ਰਹੇ ਹੋਗੇ। ਕਿੱਡੀ ਵੱਡੀ ਗਲਤ ਗੱਲ ਹੈਗੀ ਇਹ।
ਚਲੋ, ਅੱਜ ਜੇ ਮੇਰੀ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਸ਼ੇਅਰ ਕਰ ਦਿਓ ਯਾਰ। ਇਹੋ ਜਿਹੀ ਖਬਰ ਤਾਂ ਜ਼ਰੂਰ ਅੱਗੇ ਜਾਣੀ ਚਾਹੀਦੀ ਆ ਕਿ ਹੁਣ ਇਦੋਂ ਤਾਂ ਵੱਧ ਕੀ ਹੋਊਗਾ ਵੀ ਇੱਕ ਬੱਚੀ ਜਿਹੜੀ IT cell IIT ਦੇ ਵਿੱਚ ਪੜ੍ਹਨ ਗਈ banaras hindu University, ਦੇਖੋ ਯੂਨੀਵਰਸਿਟੀ ਦਾ ਵੀ ਨਾਂ ਕਿੰਨਾ ਵਧੀਆ ਹੈਗਾ, ਧਾਰਮਿਕ ਨਾਂ ਹੈ, ਉਹਦੇ ਵਿੱਚ ਗਈ ਬੱਚੀ ਨਾਲ ਤਿੰਨ ਜਣਿਆਂ ਨੇ ਬਲਾਤਕਾਰ ਕਰਤਾ। ਉਹਦੀ ਵਿਚਾਰੀ ਦੀ ਕੀ ਉਹਦੀ ਲਾਈਫ ਰਹੀ ਹੋਊਗੀ ਬਾਅਦ ਦੇ ਵਿੱਚ, ਇੱਕ ਲੜਕੀ ਨਾਲ ਜਦੋਂ ਐ ਹੋ ਜਾਵੇ। ਮੇਰੀ ਵੀਡੀਓ ਜ਼ਰੂਰ ਲਾਈਕ ਕਰਿਓ ਤੇ ਅੱਗੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।